ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੁਲਿਸ ਨੇ ਇੱਕ ਐਨਕਾਊਂਟਰ ਦੇ ਵਿੱਚ ਛੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਤੇ ਇੱਕ ਜ਼ਖਮੀ ਹੋ ਗਿਆ। ਉਹਨਾਂ ਨੇ ਗਿਆਰਾਂ ਤਰੀਕ ਨੂੰ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਹਦੇ ਚਾਰ ਮੋਬਾਈਲ ਤੇ ਸੱਤ ਅੱਠ ਹਜ਼ਾਰ ਰੁਪਇਆ ਲੈ ਗਏ ਸੀ। ਇਹਦੇ ਵਿੱਚ ਮੇਨ ਗੱਲ ਇਹ ਹੈ ਕਿ ਦੋ ਆਰਮੀ ਦੇ ਜਵਾਨ ਸ਼ਾਮਲ ਹੈ, ਜਿਹਦੇ ਵਿੱਚ ਜੋ ਆਪਣੀ ਯੂਨਿਟ ਚੋਂ ਏ ਕੇ ਸੰਤਾਲੀ ਚੋਰੀ ਕਰਕੇ ਲਿਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਰਿੰਦਰ ਸਿੰਘ ਨੇ ਦੱਸਿਆ ਕਿ ਗ੍ਰੀਨ ਹੋਟਲ 'ਚੋਂ ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਦੀ ਗ੍ਰਿਫਤਾਰੀ ਲਈ ਡੀਐਸਪੀ ਸਿਟੀ ਸਰਬਜੀਤ ਸਿੰਘ ਤੇ ਇੰਸਪੈਕਟਰ ਕਰਨਦੀਪ ਸਿੰਘ ਇੰਚਾਰਜ ਸੀਆਈਏ ਦੋ, ਇੰਸਪੈਕਟਰ ਕੁਲਦੀਪ ਸਿੰਘ ਇੰਚਾਰਜ ਸੀਆਈਏ ਇੱਕ ਅਤੇ ਐਸਐਚਓ ਕੋਟ ਕੈਂਟ ਦਲਜੀਤ ਸਿੰਘ ਅਗਵਾਈ 'ਚ ਟੀਮਾਂ ਕੰਮ ਕਰ ਰਹੀਆਂ ਸੀ। ਲੁੱਟ ਦੀ ਵਾਰਦਾਤ ਨੂੰ ਜੋ ਛੇ ਜਣਿਆਂ ਨੇ ਅੰਜਾਮ ਦਿੱਤਾ ਸੀ, ਉਹ ਅੱਜ ਇੱਥੇ ਭੁੱਚੋ ਏਰੀਆ 'ਚ ਹੀ ਘੁੰਮ ਰਿਹਾ ਸੀ। ਜਦੋਂ ਸੀਆਈਏ ਵਨ ਦੀ ਟੀਮ ਨੇ ਰੇਡ ਕੀਤੀ ਤਾਂ ਅੱਗੋਂ ਮੁਲਾਜ਼ਮਾਂ ਨੇ ਸ਼ਾਮਲ ਸਤਵੰਤ ਸਿੰਘ ਨੇ ਫਾਇਰ ਕਰ ਦਿੱਤਾ। ਸੋ ਪੁਲਿਸ ਪਾਰਟੀ ਦੀ ਗੱਡੀ 'ਚ ਲੱਗਾ। ਪੁਲਿਸ ਪਾਰਟੀ ਵੱਲੋਂ ਜਵਾਬੀ ਕਾਰਵਾਈ 'ਚ ਫਾਇਰ ਕੀਤੇ ਗਏ, ਜਿਨ੍ਹਾਂ 'ਚ ਕੀਤੇ ਤੇ ਇਹਨਾਂ 'ਚੋਂ ਇੱਕ ਮੁਲਾਜ਼ਮਾਂ ਦੀ ਗੱਡੀ 'ਚ ਲੱਗਾ ਤੇ ਇੱਕ ਸਤਵੰਤ ਸਿੰਘ ਦੀ ਲੱਤ 'ਚ ਵੱਜਾ। ਪੁਲਿਸ ਵੱਲੋਂ ਇਸ ਤੋਂ ਬਾਅਦ ਉੱਥੇ ਪੰਜ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਛੇਵਾਂ ਸਤਵੰਤ ਸਿੰਘ ਹਸਪਤਾਲ 'ਚ ਦਾਖਲ ਕਰਾ ਦਿੱਤਾ ਗਿਆ ਬਠਿੰਡਾ ਦੇ ਵਿੱਚ, ਜੋ ਕਿ ਇਲਾਜ ਦੇ ਅਧੀਨ ਹੈ। ਸਤਵੰਤ ਸਿੰਘ, ਸੁਨੀਲ ਸਿੰਘ, ਗੁਰਦੀਪ ਸਿੰਘ, ਹਰਗੁਣ ਸਿੰਘ ਤੇ ਅਰਸ਼ਦੀਪ ਸਿੰਘ ਨਾਂ ਦੇ ਵਿਅਕਤੀ ਇਹ ਸ਼ਾਮਲ। ਇਹ ਦੋ ਵਿਅਕਤੀ ਆਰਮੀ ਦੇ ਵਿੱਚੋਂ ਆਏ ਸੀਗੇ, ਆਪਣੀ ਯੂਨਿਟ 'ਚੋਂ ਏ ਕੇ ਫੋਰਟੀ ਸੰਤਾਲੀ ਲੈ ਕੇ, ਏ ਕੇ ਸੰਤਾਲੀ ਰਾਈਫਲ ਆਪਣੀ ਯੂਨਿਟ 'ਚੋਂ ਚੋਰੀ ਕਰਕੇ ਲੈ ਕੇ ਆਏ ਸੀਗੇ ਔਰ ਆਰਮੀ ਦੇ ਵਿੱਚੋਂ ਉਹ ਵੀ ਇਸ ਲੁੱਟ ਦੇ ਵਿੱਚ ਸ਼ਾਮਲ ਸੀਗੇ। ਪੁਲਿਸ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਵਾ- ਦੇਣ ਵਾਲੇ ਛੇ ਵਿਅਕਤੀਆਂ ਨੂੰ ਹਿਰਾਸਤ 'ਚ ਲੈ ਲਿਆ।